ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਇਹ ਤਸਵੀਰਾਂ ਨੇ ਜਲੰਧਰ ਦੇ ਸੰਤੋਸ਼ੀ ਨਗਰ ਵਾਰਡ ਨੰਬਰ ਛਪੰਜਾ ਦੀਆਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਗੰਦੇ ਪਾਣੀ ਅਤੇ ਸੀਵਰੇਜ ਦੀ ਸਮੱਸਿਆ ਨੂੰ ਲੈ ਕੇ ਲੋਕਾਂ ਵੱਲੋਂ ਕਾਫੀ ਵੱਡਾ ਜੋ ਕਿ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਤਸਵੀਰਾਂ ਫਿਰ ਤੋਂ ਦਿਖਾ ਦਈਏ, ਇਹ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਸੰਤੋਸ਼ੀ ਨਗਰ ਵਾਰਡ ਨੰਬਰ ਛਪੰਜਾ ਦੀਆਂ। ਦੇਖੋ ਪੂਰੀ।
ਜੀ।
ਇੱਕ ਮਿੰਟ, ਦੁਬਾਰਾ ਦੱਸਿਓ ਕੀ ਨਾਮ ਆਪਣਾ?
ਮੇਰਾ ਨਾਮ ਸ਼ਾਲੂ ਹੈ।
ਕਿਹੜਾ ਏਰੀਆ ਕਿਹੜਾ ਹੈ?
ਇਹ ਸੰਤੋਸ਼ੀ ਨਗਰ ਹੈ ਜੀ, ਵਾਰਡ ਨੰਬਰ ਛਪੰਜਾ, ਇਹ ਇੱਕ ਨੰਬਰ ਗਲੀ।
ਕਿੰਨੇ ਨੰਬਰ ਕਿੰਨੇ ਨੰਬਰ ਗਲੀ ਹੈ? ਕੀ ਸਮੱਸਿਆ ਕੀ ਆ ਰਹੀ ਹੈ?
ਇੱਥੇ ਸੀਵਰੇਜ ਦੀ ਬਲੋਕੇਜ ਜਿਹੜੀ ਹੈ ਉਹ ਪਿਛਲੇ ਚਾਰ ਦਿਨਾਂ ਤੋਂ ਹੈਗੀ ਹੈ, ਅੱਜ ਪੰਜਵਾਂ ਦਿਨ ਹੋ ਚੁੱਕਾ ਆ ਤੇ ਬਲੋਕੇਜ ਜਿਹੜੀ ਹੈ ਉਹ ਜਿੱਦਾਂ ਦੀ ਸੀਗੀ ਉੱਦਾਂ ਦੀ ਹੈਗੀ ਹੈ ਹਜੇ। ਲੋਕਾਂ ਨੂੰ ਬੜੀ ਪਰੇਸ਼ਾਨੀ ਹੋ ਰਹੀ ਹੈ। ਪਾਣੀ ਗਲੀਆਂ ਦੇ ਵਿੱਚ ਤੁਸੀਂ ਆਏ ਹੋ, ਤੁਸੀਂ ਦੇਖ ਵੀ ਲਿਆ ਹੈ ਕਿ ਹਰੇਕ ਗਲੀ ਦੇ ਵਿੱਚ ਪਾਣੀ ਓਵਰਫਲੋ ਹੈ ਔਰ ਪਾਣੀ ਇੰਨਾ ਗੰਦਾ ਆ ਕਿ ਉਹਦੇ ਵਿੱਚੋਂ ਨਿਕਲਣਾ ਤਾਂ ਬਹੁਤ ਦੂਰ ਦੀ ਗੱਲ ਹੈ, ਅਸੀਂ ਕੋਲ ਵੀ ਨਹੀਂ ਖੜੇ ਹੋ ਸਕਦੇ, ਇੰਨੀ ਸਮੈਲ ਹੈ।
ਕਿਸ ਕਿਸ ਚੀਜ਼ ਦੀ ਪ੍ਰੋਬਲਮ ਆ ਰਹੀ ਹੈ?
ਇੱਥੇ ਸੀਵਰੇਜ ਦੀ ਸਭ ਤੋਂ ਮੇਜਰ ਪ੍ਰੋਬਲਮ ਸੀਵਰੇਜ ਦੀ ਹੈ, ਠੀਕ ਹੈ। ਪਾਣੀ ਦੀ ਪ੍ਰੋਬਲਮ ਪਿਛਲੇ ਦਿਨ ਹੀ ਸੀਗੀ, ਚਾਰ ਦਿਨ ਪਾਣੀ ਨਹੀਂ ਆਇਆ, ਜਿਹਦੀ complaint joint commissioner madam Sumanjeet Kaur ਜੀ ਨੂੰ ਕੀਤੀ ਗਈ ਸੀਗੀ ਤੇ ਉਹ ਹੱਲ ਹੋ ਗਈ ਹੈ ਜੀ। ਤੁਸੀਂ ਪੂਰੇ ਪੰਜਾਬ ਦਾ ਜਿਹੜਾ ਹੈ ਬਹੁਤ ਬੁਰਾ ਹਾਲ ਹੈ, ਇਹ ਇਕੱਲਾ ਇੱਥੇ ਦਾ ਹੀ ਨਹੀਂ, ਤੁਸੀਂ ਆਲ ਓਵਰ ਜਲੰਧਰ ਚੱਲ ਜਾਓ, ਆਲ ਓਵਰ ਪੰਜਾਬ ਕਿਸੇ ਵੀ ਕੋਨੇ ਚੱਲ ਜਾਓ, ਬੜੇ ਬੁਰੇ ਹਾਲਾਤ ਪੈਦਾ ਹੋਏ ਨੇ, ਲੋਕੀ ਬਹੁਤ ਜ਼ਿਆਦਾ ਪਰੇਸ਼ਾਨ ਨੇ।
ਠੀਕ ਹੈ, ਠੀਕ ਹੈ। ਸਮੱਸਿਆ ਦਾ ਹੱਲ ਕੀ ਹੈ?
ਸਮੱਸਿਆ ਦਾ ਹੱਲ ਇਹ ਹੈ, ਅੱਜ ਪੰਜ ਦਿਨ ਹੋ ਗਏ ਇੱਥੇ ਸਾਨੂੰ ਨਿਕਲਣਾ ਬਹੁਤ ਮੁਸ਼ਕਲ ਹੈ।
ਠੀਕ ਹੈ।
ਬਿਮਾਰੀਆਂ ਸਾਨੂੰ ਲੱਗੇਗੀਆਂ, ਕੌਣ ਸਾਡਾ ਸਾਥ ਦੇਗਾ? ਕੋਈ ਵੀ ਨਹੀਂ ਸਾਡਾ ਸਾਥ ਦੇਗਾ।
ਹੂੰ ਨਹੀਂ, ਪਾਣੀ ਉਹ ਜਿਹੜਾ ਪੀਣ ਵਾਲਾ ਹੈਗਾ ਉਹ ਵੀ ਗੰਦਾ?
ਉਹ ਵੀ ਗੰਦਾ ਹੈਗਾ, ਉਹ ਕਿਹੜਾ ਸਾਫ਼ ਹੈਗਾ ਪਾਣੀ? ਅਸੀਂ ਤਾਂ ਬਗੈਰ ਫਿਲਟਰੋਂ ਪੀਂਦੇ, ਉਹ ਤਾਂ ਅਸੀਂ ਤਾਂ ਬਿਮਾਰ ਪਏਂਗੇ।
ਠੀਕ ਹੈ।
ਹਾਂਜੀ।
ਤੁਸੀਂ ਕਾਰਪੋਰੇਸ਼ਨ ਦਾ ਕੋਈ ਅਧਿਕਾਰੀ ਆਇਆ ਇੱਥੇ ਦੇਖਣ ਕੋਈ?
ਕੋਈ ਵੀ ਨਹੀਂ ਆਇਆ ਇੱਥੇ ਦੇਖਣ, ਕੋਈ ਨਹੀਂ ਆਂਦਾ। ਵੋਟਾਂ ਵਾਸਤੇ ਆਂਦੇ, ਹੱਥ ਜੋੜ ਦਿੰਦੇ, ਬਸ ਚਲੇ ਜਾਂਦੇ। ਸਾਨੂੰ ਵੋਟ ਪੈ ਗਈ ਤਾਂ ਅਸੀਂ ਸਭ ਕੁਛ ਹੀ ਹੈ ਨਾ, ਵੋਟ ਨਹੀਂ ਪਈ।
ਜੇ ਹੁਣ ਦੇਖੋ ਅੱਗੋਂ ਮਹੀਨੇ ਦੇ ਵਿੱਚ ਵਿੱਚ ਕਾਰਪੋਰੇਸ਼ਨ ਦੀਆਂ ਵੋਟਾਂ ਆ ਰਹੀਆਂ, ਜੇ ਜਿਹੜੇ ਇੱਥੇ ਉਮੀਦਵਾਰ ਖੜੇ ਹੋਣਗੇ ਤੁਸੀਂ ਉਹਨਾਂ ਨੂੰ ਵੋਟਾਂ ਪਾਓਗੇ?
ਵੋਟਾਂ ਕੀ ਪਾਏਗੀ? ਪਹਿਲਾਂ ਸਾਡਾ ਹੱਲ ਕਰੋ, ਫਿਰ ਵੋਟਾਂ ਦੇਵਾਂਗੇ। ਉਹਨੇ ਹੱਲ ਹੀ ਨਹੀਂ ਕੀਤਾ ਤਾਂ ਵੋਟਾਂ ਕੀ ਦੇਵਾਂਗੇ ਉਹਨਾਂ ਨੂੰ?
ਨਹੀਂ, ਜੇ ਕਾਰ ਅ, ਇੱਥੇ ਦੇ ਜਿਹੜੇ ਐਕਸ ਕੌਂਸਲਰ ਹੈਗੇ ਉਹਨਾਂ ਵੱਲੋਂ ਹੱਲ ਨਾ ਕੀਤਾ ਗਿਆ ਤਾਂ ਵੋਟ ਨਹੀਂ ਪਾਓਗੇ ਤੁਸੀਂ?
ਵੋਟ ਸਵਾਹ ਪਾਣੀ ਅਸੀਂ? ਵੋਟ ਕਾਹਨੂੰ ਦੇਣੀ ਉਹਨਾਂ ਨੂੰ? ਉਹਨਾਂ ਨੂੰ ਇਹਨਾਂ ਵਰਗੇ ਜੇ ਸਾਡਾ ਹੱਲ ਹੀ ਨਹੀਂ, ਕੋਈ ਸਮੱਸਿਆ ਹੀ ਨਹੀਂ ਸਾਡੀ ਕੀਤੀ ਤਾਂ ਅਸੀਂ ਕਾਹਨੂੰ ਵੋਟ ਦੇਣੀ ਹੈਗੀ ਉਹਨਾਂ ਨੂੰ?
ਜੇਕਰ ਤੁਹਾਡੀ ਸਮੱਸਿਆ ਦਾ ਹੱਲ ਨਹੀਂ ਹੁੰਦਾ, ਤੁਹਾਡੇ ਵੱਲੋਂ ਕੋਈ ਪ੍ਰੋਟੈਸਟ ਕੀਤਾ ਜਾਏਗਾ?
ਹਾਂਜੀ।
ਤੁਹਾਡੇ ਵੱਲੋਂ ਕੋਈ ਰੋਸ ਪ੍ਰਦਰਸ਼ਨ ਕੀਤਾ ਜਾਏਗਾ?
ਸਾਡੇ ਵੱਲੋਂ ਕੀ ਰੋਡ ਕੀਤਾ ਜਾਏਗਾ? ਅੱਜ ਤੱਕ ਕੋਈ ਵੋਟ ਹੀ ਨਹੀਂ ਦੇਣੀ ਉਹਨਾਂ ਨੂੰ, ਫਿਰ ਕੀ ਇਹ?
ਨਹੀਂ, ਕਾਰਪੋਰੇਸ਼ਨ ਦੇ ਅਧਿਕਾਰੀ ਕਾਰਪੋਰੇਸ਼ਨ ਦਫ਼ਤਰ ਜਾ ਕੇ ਕੋਈ ਜਾਂ ਕੋਈ ਸੜਕ ਰੋਕੋਗੇ ਕੋਈ?
ਹਾਂ, ਹੱਲ ਹੋਊਗਾ ਫਿਰ ਦੇਖਾਂਗੇ, ਸੋਚਾਂਗੇ ਵੀ ਉਹਨਾਂ ਹੱਲ ਕੀਤਾ, ਜਿਹੜਾ ਸਾਡੇ ਵੱਲੋਂ ਹੋਊਗਾ ਫਿਰ ਅਸੀਂ ਕਰਾਂਗੇ।